ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ ਜੀ। ਮੈਂ ਗੁਰਦੁਆਰਾ ਇਹ ਗੁਰਦੁਆਰਾ ਸਾਹਿਬ ਦੇ ਜੀ ਰਾਤ ਹਨੇਰੇ ਵਿੱਚ ਇੱਕ ਗੋਲਕ ਤੋੜ ਕੇ ਗਏ ਆ।
ਕੀ ਵਾਰਦਾਤ ਹੋਈ ਹੈ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ?
ਬਿਲਕੁਲ CCTV ਕੈਮਰੇ ਲੱਗੇ ਆ, ਬਿਲਕੁਲ ਉਹਨਾਂ ਨੂੰ ਖੌਫ ਕੋਈ ਨਹੀਂ ਔਰ ਕੈਮਰਾ ਦੇ ਵਿੱਚ ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ। ਔਰ ਉਹ ਜਾ ਕੇ ਗੁਰਦੁਆਰੇ ਦੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ, ਉਹਦੇ ਵਿੱਚ ਜਾ ਕੇ ਉਹਨਾਂ ਗੋਲਕ ਬੁਰੀ ਤਰੀਕੇ ਨਾਲ ਆਪਣੇ ਕਟਰ ਲੈ ਕੇ ਆਏ ਆ ਤੇ ਉਹ ਬਿਲਕੁਲ ਗੋਲਕ ਚੋਂ ਪੈਸੇ ਕੱਢ ਕੇ, ਤੋੜ ਕੇ ਗੋਲਕ ਨੂੰ ਕਟਰ ਦੇ ਨਾਲ ਉਹ ਪੈਸੇ ਕੱਢ ਕੇ ਫਰਾਰ ਹੋ ਗਏ ਆ। ਔਰ ਉਹਦੇ ਵਿੱਚ ਇੱਕ ਪਿਛਲੇ ਬੰਨੇ ਦਰਬਾਰ ਦੇ ਜੋ ਸਾਡਾ ਅਲਮਾਰਾ ਸੀਗਾ, ਜਿੱਥੇ ਮਹਾਰਾਜ ਦੇ ਰੁਮਾਲੇ ਸੀਗੇ, ਉਹ ਰੁਮਾਲੇ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਤਕਰੀਬਨ ਪੈਸੇ ਦੀ ਕੋਸ਼ਿਸ਼ ਕਰ ਰਹੇ ਵੀ ਗੱਲਾ ਖੋਲ੍ਹ ਕੇ ਲਾਕਰ ਦੇ ਵਿੱਚੋਂ ਪੈਸੇ ਕੱਢੇ ਜਾਣ, ਉਹ ਵੀ ਗੱਲੇ ਖੋਲ੍ਹ ਕੇ ਰੁਮਾਲੇ ਮਹਾਰਾਜ ਦੇ ਖਿਲਾਰ ਕੇ ਚਲੇ ਗਏ ਆ। ਇੱਕ ਜਿੱਥੇ ਸਾਡਾ ਸੁੱਖ ਆਸਣ ਹੁੰਦਾ ਮਹਾਰਾਜ ਦਾ ਸ਼ਾਮਾਂ ਨੂੰ, ਇੱਕ ਉਹਦੇ ਵਿੱਚ ਵੀ ਸਾਡਾ ਲੋਕਰ ਲਾਗੇ ਪਿਆ ਆ, ਉਹਦੇ ਵਿੱਚੋਂ ਵੀ ਬਿਲਕੁਲ ਉਹ ਅਲਮਾਰੀ ਬਹੁਤ ਬੁਰੇ ਤਰੀਕੇ ਨਾਲ ਖੋਲ੍ਹੀ ਆ, ਉਹ ਬਹੁਤ ਖਿਲਾਰਾ ਪਾ ਕੇ ਗਏ ਸੀਗੇ। ਔਰ ਇਸ ਤਰੀਕੇ ਨਾਲ ਬਾਕੀ ਸਾਡੇ ਹੋਰ ਵੀ ਵਾਰਦਾਤਾਂ ਹੋਈਆਂ। ਇੱਕ ਗੁਰਦੁਆਰਾ ਸੰਗਤ ਸਰ ਆ, ਉਹਦੇ ਵਿੱਚ ਵੀ ਤਕਰੀਬਨ ਉੱਥੇ ਗੋਲਕ ਖੋਲ੍ਹੀ ਆ, ਗੋਲਕ ਬਿਲਕੁਲ ਤਾਲੇ ਤੋੜ ਦਿੱਤੇ ਆ, ਉਹ ਗੋਲਕ ਖਾਲੀ ਮਿਲੀ ਉਹਨਾਂ ਨੂੰ ਕਿਉਂਕਿ ਉਹਨਾਂ ਉਹ ਕੈਸ਼ ਕੱਢ ਲਿਆ ਸੀਗਾ। ਔਰ ਉਹਦੇ ਬਿਲਕੁਲ ਕੱਪੜੇ ਪੇਟੀ 'ਚੋਂ ਕੱਢ ਕੇ ਰਜਾਈਆਂ ਤਲਾਈਆਂ ਸਾਰੀਆਂ ਖਿਲਾਰ ਕੇ ਚਲੇ ਗਏ ਆ।
ਬਾਬਾ ਜੀ, ਨੁਕਸਾਨ ਕਿੰਨਾ ਕੁ ਹੋ ਗਿਆ?
ਬਿਲਕੁਲ ਜੀ, ਸਾਡੇ ਬਾਬਾ ਸੌਣਮਲ ਜੀ ਦਾ ਜੋ ਭੈਣੀ ਰੋਡ ਤੇ ਚੜ੍ਹਦੀ ਪਤੀ ਸਥਿਤ ਗੁਰਦੁਆਰਾ ਸੱਜੇਵੱਡੀ ਵਿੱਚ ਹੈ, ਇਹਦੇ ਵਿੱਚ ਸਾਡੀ ਤਕਰੀਬਨ ਮਾਸਿਕ ਆਮਦਨ ਜਿਹੜੀ ਹੈਗੀ ਆ 30 ਤੋਂ 35 ਹਜ਼ਾਰ ਸੀਗੀ। ਔਰ ਸਾਡੇ ਇਸ ਟਾਈਮ ਦੇ ਵਿੱਚ ਸ਼ਹੀਦਾਂ ਦਾ ਸਮਾਗਮ ਹੋਇਆ, ਇੱਕ ਹੋਰ ਸਮਾਗਮ ਹੋਇਆ ਸੀਗਾ। ਇਸ ਵਾਰ ਜੋ ਸਾਡਾ ਲਾਸ ਹੋਇਆ ਗੁਰਦੁਆਰਾ ਸਾਹਿਬ ਨੂੰ, ਇਹ ਤਕਰੀਬਨ ਲਗਭਗ 50,000 ਰੁਪਏ ਦਾ ਹੋ ਗਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਰਹਿੰਦਾ ਸੀਗਾ?
ਨਹੀਂ, ਗੁਰਦੁਆਰਾ ਸਾਹਿਬ ਦੇ CCTV ਕੈਮਰੇ ਲੱਗੇ ਹੋਏ, ਰਾਤ ਕੋਈ ਨਹੀਂ ਸੀ ਰਹਿੰਦਾ।
ਸੀਸੀ ਕੈਮਰੇ ਦੇ ਵਿੱਚ ਕਿਸੇ ਦੀ ਫੁਟੇਜ ਜਿਹੜੀ ਆ ਰਹੀ ਹੈ ਤਾਂ ਕਿੰਨੇ ਵਿਅਕਤੀ ਪਾ ਰਹੇ?
ਬਿਲਕੁਲ ਤਿੰਨ ਵਿਅਕਤੀ ਸਾਹਮਣੇ, ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਵਿਅਕਤੀ ਆ ਰਹੇ ਆ ਜੀ, ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ।
ਨੇੜਲੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਸ ਚੀਜ਼ ਦੀ ਇਤਲਾਹ ਦਿੰਦੇ ਜੀ?
ਬਿਲਕੁਲ ਜੀ, ਉਸ ਟਾਈਮ ਜਦੋਂ ਵਾਰਦਾਤ ਹੋਈ ਆ, ਉਸੇ ਟਾਈਮ ਦੇ ਵਿੱਚ ਅਸੀਂ SHO ਨੂੰ ਇਨਫੋਰਮੇਸ਼ਨ ਦਿੱਤੀ ਆ ਔਰ 40 ਮਿੰਟ ਬਾਅਦ ਉਹ ਮੁਲਾਜ਼ਮ ਇੱਥੇ ਆਏ ਆ, ਉਹ ਸਾਡੇ ਬਿਆਨ ਵਗੈਰਾ ਲੈ ਕੇ ਚਲੇ ਗਏ ਆ।
ਸੁਣਨ ਚ ਆ ਰਿਹਾ ਜੀ ਟੋਟਲ 4 ਗੁਰਦੁਆਰੇ ਆ ਜਿੱਥੇ ਵਾਰਦਾਤ ਹੋਈ।
ਬਿਲਕੁਲ ਜੀ, ਚਾਰ ਗੁਰਦੁਆਰੇ ਜੋ ਲਾ ਤਿੰਨ ਤਿੰਨ, ਹਾਂਜੀ।
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਜੀ ਹੁਣ? ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਪੁਲਿਸ ਪ੍ਰਸ਼ਾਸਨ ਦੇਖੋ ਜੀ ਕਾਰਵਾਈ ਕਰ ਰਹੇ ਆ ਤੇ ਉਹ ਸਾਡੇ ਜਿਹੜੀਆਂ CCTV ਦੇ ਫੁਟੇਜ ਆ, ਉਹ ਸਾਰੀਆਂ ਲੈ ਗਏ ਸਾਡੇ ਕੋਲ। ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਵੀ ਕਿਤੇ ਨਾ ਕਿਤੇ ਭਾਲ ਹੋਵੇ, ਅਸੀਂ ਪ੍ਰਸ਼ਾਸਨ ਦੀ ਮਦਦ ਕਰੀਏ, ਉਸ ਤਰੀਕੇ ਨਾਲ ਚੋਰ ਜਿਹੜੇ ਫੜੇ ਜਾਣ, ਦੋਸ਼ੀ ਫੜੇ ਜਾਣ ਔਰ ਉਹਨਾਂ ਨੂੰ ਮਿਲਦੀ ਸਜ਼ਾ, ਬਣਦੀ ਸਜ਼ਾ ਦਿੱਤੀ ਜਾਵੇ। ਤਿੰਨ ਗੁਰਦੁਆਰਾ ਸਾਡੇ ਸੱਜੇਵੱਡੀ ਦੇ ਵਿੱਚ ਇਹ ਵਾਰਦਾਤ ਹੋਈ ਆ, ਇੱਕ ਗੁਰਦੁਆਰਾ ਸਾਡੇ ਟਾਂਗਰੇ ਆ, ਉੱਥੇ ਵਾਰਦਾਤ ਹੋਈ ਹੈ।
ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ ਜੀ। ਮੈਂ ਗੁਰਦੁਆਰਾ ਇਹ ਗੁਰਦੁਆਰਾ ਸਾਹਿਬ ਦੇ ਜੀ ਰਾਤ ਹਨੇਰੇ ਵਿੱਚ ਇੱਕ ਗੋਲਕ ਤੋੜ ਕੇ ਗਏ ਆ।
ਕੀ ਵਾਰਦਾਤ ਹੋਈ ਹੈ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ?
ਬਿਲਕੁਲ CCTV ਕੈਮਰੇ ਲੱਗੇ ਆ, ਬਿਲਕੁਲ ਉਹਨਾਂ ਨੂੰ ਖੌਫ ਕੋਈ ਨਹੀਂ ਔਰ ਕੈਮਰਾ ਦੇ ਵਿੱਚ ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ। ਔਰ ਉਹ ਜਾ ਕੇ ਗੁਰਦੁਆਰੇ ਦੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ, ਉਹਦੇ ਵਿੱਚ ਜਾ ਕੇ ਉਹਨਾਂ ਗੋਲਕ ਬੁਰੀ ਤਰੀਕੇ ਨਾਲ ਆਪਣੇ ਕਟਰ ਲੈ ਕੇ ਆਏ ਆ ਤੇ ਉਹ ਬਿਲਕੁਲ ਗੋਲਕ ਚੋਂ ਪੈਸੇ ਕੱਢ ਕੇ, ਤੋੜ ਕੇ ਗੋਲਕ ਨੂੰ ਕਟਰ ਦੇ ਨਾਲ ਉਹ ਪੈਸੇ ਕੱਢ ਕੇ ਫਰਾਰ ਹੋ ਗਏ ਆ। ਔਰ ਉਹਦੇ ਵਿੱਚ ਇੱਕ ਪਿਛਲੇ ਬੰਨੇ ਦਰਬਾਰ ਦੇ ਜੋ ਸਾਡਾ ਅਲਮਾਰਾ ਸੀਗਾ, ਜਿੱਥੇ ਮਹਾਰਾਜ ਦੇ ਰੁਮਾਲੇ ਸੀਗੇ, ਉਹ ਰੁਮਾਲੇ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਤਕਰੀਬਨ ਪੈਸੇ ਦੀ ਕੋਸ਼ਿਸ਼ ਕਰ ਰਹੇ ਵੀ ਗੱਲਾ ਖੋਲ੍ਹ ਕੇ ਲਾਕਰ ਦੇ ਵਿੱਚੋਂ ਪੈਸੇ ਕੱਢੇ ਜਾਣ, ਉਹ ਵੀ ਗੱਲੇ ਖੋਲ੍ਹ ਕੇ ਰੁਮਾਲੇ ਮਹਾਰਾਜ ਦੇ ਖਿਲਾਰ ਕੇ ਚਲੇ ਗਏ ਆ। ਇੱਕ ਜਿੱਥੇ ਸਾਡਾ ਸੁੱਖ ਆਸਣ ਹੁੰਦਾ ਮਹਾਰਾਜ ਦਾ ਸ਼ਾਮਾਂ ਨੂੰ, ਇੱਕ ਉਹਦੇ ਵਿੱਚ ਵੀ ਸਾਡਾ ਲੋਕਰ ਲਾਗੇ ਪਿਆ ਆ, ਉਹਦੇ ਵਿੱਚੋਂ ਹੀ ਬਿਲਕੁਲ ਉਹ ਅਲਮਾਰੀ ਬਹੁਤ ਬੁਰੇ ਤਰੀਕੇ ਨਾਲ ਖੋਲ੍ਹੀ ਆ, ਉਹ ਬਹੁਤ ਖਿਲਾਰਾ ਪਾ ਕੇ ਗਏ ਸੀਗੇ। ਔਰ ਇਸ ਤਰੀਕੇ ਨਾਲ ਬਾਕੀ ਸਾਡੇ ਹੋਰ ਵੀ ਵਾਰਦਾਤਾਂ ਹੋਈਆਂ। ਇੱਕ ਗੁਰਦੁਆਰਾ ਸੰਗਤ ਸਰ ਆ, ਉਹਦੇ ਵਿੱਚ ਵੀ ਤਕਰੀਬਨ ਉੱਥੇ ਗੋਲਕ ਖੋਲ੍ਹੀ ਆ, ਗੋਲਕ ਬਿਲਕੁਲ ਤਾਲੇ ਤੋੜ ਦਿੱਤੇ ਆ, ਉਹ ਗੋਲਕ ਖਾਲੀ ਮਿਲੀ ਉਹਨਾਂ ਨੂੰ, ਕਿਉਂਕਿ ਉਹਨਾਂ ਉਹ ਕੈਸ਼ ਕੱਢ ਲਿਆ ਸੀਗਾ। ਔਰ ਉਹਦੇ ਬਿਲਕੁਲ ਕੱਪੜੇ ਪੇਟੀ 'ਚੋਂ ਕੱਢ ਕੇ ਰਜਾਈਆਂ ਤਲਾਈਆਂ ਸਾਰੀਆਂ ਖਿਲਾਰ ਕੇ ਚਲੇ ਗਏ ਆ।
ਬਾਬਾ ਜੀ, ਨੁਕਸਾਨ ਕਿੰਨਾ ਕੁ ਹੋ ਗਿਆ?
ਬਿਲਕੁਲ ਜੀ, ਸਾਡੇ ਬਾਬਾ ਸੌਣਮਲ ਜੀ ਦਾ ਜੋ ਭੈਣੀ ਰੋਡ ਤੇ ਚੜ੍ਹਦੀ ਪਤੀ ਸਥਿਤ ਗੁਰਦੁਆਰਾ ਸੱਜੇਵੱਡੀ ਵਿੱਚ ਹੈ, ਇਹਦੇ ਵਿੱਚ ਸਾਡੀ ਤਕਰੀਬਨ ਮਾਸਿਕ ਆਮਦਨ ਜਿਹੜੀ ਹੈਗੀ ਆ 30 ਤੋਂ 35 ਹਜ਼ਾਰ ਸੀਗੀ। ਔਰ ਸਾਡੇ ਇਸ ਟਾਈਮ ਦੇ ਵਿੱਚ ਸ਼ਹੀਦਾਂ ਦਾ ਸਮਾਗਮ ਹੋਇਆ, ਇੱਕ ਹੋਰ ਸਮਾਗਮ ਹੋਇਆ ਸੀਗਾ। ਇਸ ਵਾਰ ਜੋ ਸਾਡਾ ਲਾਸ ਹੋਇਆ ਗੁਰਦੁਆਰਾ ਸਾਹਿਬ ਨੂੰ, ਇਹ ਤਕਰੀਬਨ ਲਗਭਗ 50,000 ਰੁਪਏ ਦਾ ਹੋ ਗਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਰਹਿੰਦਾ ਸੀਗਾ?
ਨਹੀਂ, ਗੁਰਦੁਆਰਾ ਸਾਹਿਬ ਦੇ CCTV ਕੈਮਰੇ ਲੱਗੇ ਹੋਏ, ਰਾਤ ਕੋਈ ਨਹੀਂ ਸੀ ਰਹਿੰਦਾ।
ਸੀਸੀ ਕੈਮਰੇ ਦੇ ਵਿੱਚ ਕਿਸੇ ਦੀ ਫੁਟੇਜ ਜਿਹੜੀ ਆ ਰਹੀ ਹੈ ਤਾਂ ਕਿੰਨੇ ਵਿਅਕਤੀ ਪਾ ਰਹੇ?
ਬਿਲਕੁਲ ਤਿੰਨ ਵਿਅਕਤੀ ਸਾਹਮਣੇ, ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਵਿਅਕਤੀ ਆ ਰਹੇ ਆ ਜੀ, ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ।
ਨੇੜਲੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਸ ਚੀਜ਼ ਦੀ ਇਤਲਾਹ ਦਿੰਦੇ ਜੀ?
ਬਿਲਕੁਲ ਜੀ, ਉਸ ਟਾਈਮ ਜਦੋਂ ਵਾਰਦਾਤ ਹੋਈ ਆ, ਉਸੇ ਟਾਈਮ ਦੇ ਵਿੱਚ ਅਸੀਂ SHO ਨੂੰ ਇਨਫੋਰਮੇਸ਼ਨ ਦਿੱਤੀ ਆ ਔਰ 40 ਮਿੰਟ ਬਾਅਦ ਉਹ ਮੁਲਾਜ਼ਮ ਇੱਥੇ ਆਏ ਆ, ਉਹ ਸਾਡੇ ਬਿਆਨ ਵਗੈਰਾ ਲੈ ਕੇ ਚਲੇ ਗਏ ਆ।
ਸੁਣਨ ਚ ਆ ਰਿਹਾ ਜੀ ਟੋਟਲ 4 ਗੁਰਦੁਆਰੇ ਆ ਜਿੱਥੇ ਵਾਰਦਾਤ ਹੋਈ।
ਬਿਲਕੁਲ ਜੀ, ਚਾਰ ਗੁਰਦੁਆਰੇ ਜੋ ਲਾ
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਜੀ ਹੁਣ?
ਤਿੰਨ, ਹਾਂਜੀ।
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਪੁਲਿਸ ਪ੍ਰਸ਼ਾਸਨ ਦੇਖੋ ਜੀ ਕਾਰਵਾਈ ਕਰ ਰਹੇ ਆ ਤੇ ਉਹ ਸਾਡੇ ਜਿਹੜੀਆਂ CCTV ਦੇ ਫੁਟੇਜ ਆ, ਉਹ ਸਾਰੀਆਂ ਲੈ ਗਏ ਸਾਡੇ ਕੋਲ। ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਵੀ ਕਿਤੇ ਨਾ ਕਿਤੇ ਭਾਲ ਹੋਵੇ, ਅਸੀਂ ਪ੍ਰਸ਼ਾਸਨ ਦੀ ਮਦਦ ਕਰੀਏ, ਉਸ ਤਰੀਕੇ ਨਾਲ ਚੋਰ ਜਿਹੜੇ ਫੜੇ ਜਾਣ, ਦੋਸ਼ੀ ਫੜੇ ਜਾਣ ਔਰ ਉਹਨਾਂ ਨੂੰ ਮਿਲਦੀ ਸਜ਼ਾ, ਬਣਦੀ ਸਜ਼ਾ ਦਿੱਤੀ ਜਾਵੇ। ਤਿੰਨ ਗੁਰਦੁਆਰਾ ਸਾਡੇ ਸੱਜੇਵੱਡੀ ਦੇ ਵਿੱਚ ਇਹ ਵਾਰਦਾਤ ਹੋਈ ਆ, ਇੱਕ ਗੁਰਦੁਆਰਾ ਸਾਡੇ ਟਾਂਗਰੇ ਆ, ਉੱਥੇ ਵਾਰਦਾਤ ਹੋਈ ਹੈ।
ਅੱਡੇ 'ਚ।